ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਨੇ ਤੇ ਮੇਰੇ ਮੇਰੇ ਸ਼ਬਦ ਨੇ, ਇਹ ਉਹਨਾਂ ਵੀਰਾਂ ਭੈਣਾਂ ਨੂੰ, ਭਰਾਵਾਂ ਨੂੰ, ਉਹਨਾਂ ਬੱਚਿਆਂ ਨੂੰ ਹੈ ਜਿਹੜੇ ਬੱਚਿਆਂ ਨੂੰ ਖਾਧਾ ਪੀਤਾ ਨਹੀਂ ਲੱਗਦਾ। ਬਹੁਤ ਦੁਨੀਆ 'ਤੇ ਇੱਦਾਂ ਦੇ ਬੱਚੇ ਨੇ, ਵੀਰ ਨੇ, ਭੈਣਾਂ ਨੇ, ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਲੱਗਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਇਹ ਵੀਡੀਓ ਨੂੰ ਪਹਿਲਾਂ ਸੁਣੋ। ਸੁਣਨ ਤੋਂ ਬਾਅਦ ਜਿਹੜੀਆਂ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹਨਾਂ 'ਤੇ ਅਮਲ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹਨਾਂ ਵੀਰਾਂ ਦਾ, ਭੈਣਾਂ ਦਾ, ਭਰਾਵਾਂ ਦਾ ਭਲਾ ਹੋ ਸਕੇ। ਸੋ ਅੱਜ ਦੀ ਵੀਡੀਓ ਇਹ ਹੈ ਕਿ ਉਹ ਵੀਰ, ਭੈਣ, ਭਰਾ, ਬੱਚੇ ਜਿਨ੍ਹਾਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਇਹ ਉਹਨਾਂ ਵਾਸਤੇ ਵੀਡੀਓ ਹੈ। ਸੋ ਵੀਡੀਓ ਦੇ ਵਿੱਚ ਇਹ ਹੈ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਬਾਹਰ ਦਾ ਖਾਣਾ ਬੰਦ ਕਰੋ, ਫਾਸਟ ਫੂਡ। ਅਗਰ ਤੁਸੀਂ ਫਾਸਟ ਫੂਡ ਦੇ ਸ਼ੌਕੀਨ ਹੈ ਤਾਂ ਮੈਂ ਉਹਨਾਂ ਵੀਰਾਂ, ਭੈਣਾਂ, ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਮਹੀਨੇ ਵਿੱਚ ਇੱਕ ਵਾਰ ਅਗਰ ਤੁਸੀਂ ਫਾਸਟ ਫੂਡ ਦੇਣਾ ਚਾਹੁੰਦੇ ਹੋ ਤਾਂ ਘਰ ਵਿੱਚ ਬਣਾ ਕੇ ਦਿਓ। ਸੋ ਮੇਰੀ ਬੇਨਤੀ ਹੈ ਕਿ ਬਾਹਰ ਦਾ ਖਾਣਾ ਸਾਡੇ ਲਈ ਜ਼ਹਿਰੀਲਾ ਬਣ ਗਿਆ ਹੈ, ਜਿਸ ਦੇ ਨਾਲ ਸਾਨੂੰ ਪਤਾ ਨਹੀਂ ਅਨੇਕਾਂ ਹੀ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਸੋ ਮੇਰੀ ਬੇਨਤੀ ਹੈ ਕਿ ਖਾਧਾ ਪੀਤਾ ਤੁਹਾਨੂੰ ਕਿੱਦਾਂ ਲੱਗੇਗਾ। ਇੱਕ ਜੈਂਟਲ ਨਾਮ ਦੀ ਗੋਲੀ ਆਉਂਦੀ ਹੈ ਜੀ, Z E N T A L, Zental ਨਾਮ ਦੀ ਗੋਲੀ ਤੁਸੀਂ ਲੈ ਕੇ ਆਉਣੀ ਹੈ ਮੈਡੀਕਲ ਸਟੋਰ ਤੋਂ। ਖਾਧਾ ਪੀਤਾ ਕਿਉਂ ਨਹੀਂ ਲੱਗਦਾ? ਸਾਡੇ ਪੇਟ ਦੇ ਵਿੱਚ ਕੀੜੇ ਹੁੰਦੇ ਹਨ। ਇਹ ਕੀੜੇ ਜਾਨਵਰਾਂ ਦੇ ਵੀ ਨੇ, ਪੰਛੀਆਂ ਦੇ ਵੀ ਹੁੰਦੇ ਨੇ। ਸੋ ਉਹਨਾਂ ਵੀਰਾਂ ਭੈਣਾਂ ਨੂੰ ਬੇਨਤੀ ਹੈ ਕਿ Zental, Z E N T A L, Zental ਦੀਆਂ ਤੁਸੀਂ ਦਸ ਗੋਲੀਆਂ ਲੈ ਕੇ ਆਉਣੀਆਂ ਨੇ ਅਤੇ ਉਹ ਖਾਣੀਆਂ ਕਿੱਦਾਂ ਨੇ, ਉਹ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹਾਂ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਗੋਲੀ ਸੌਣ ਵੇਲੇ ਪਾਣੀ ਨਾਲ ਲੈਣੀ ਹੈ ਜੀ। ਉਸ ਤੋਂ ਬਾਅਦ ਤੁਸੀਂ ਹਲਕਾ ਜਿਹਾ ਦੇਸੀ ਗੁੜ ਖਾਣਾ ਜਾਂ ਨੋਰਮਲ ਗੁੜ ਖਾਣਾ। ਦੂਜੀ ਗੋਲੀ ਫਿਰ ਰਾਤ ਨੂੰ ਪੈਣ ਲੱਗੇ, ਤੀਜੀ ਗੋਲੀ ਫਿਰ ਰਾਤ ਨੂੰ ਪੈਣ ਲੱਗੇ, ਸੌਣ ਲੱਗੇ।
ਅਤੇ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਸੱਤ ਗੋਲੀਆਂ ਬਚੀਆਂ ਨੇ, ਉਹ ਗੋਲੀਆਂ ਤੁਸੀਂ ਅਗਲੇ ਪੰਦਰਾਂ ਦਿਨਾਂ ਬਾਅਦ ਫਿਰ ਇੱਦਾਂ ਹੀ ਤੁਸੀਂ ਨੇ ਲੈਣੀ ਹੈ। ਇੱਕ ਗੋਲੀ ਰਾਤ ਨੂੰ ਸੌਣ ਵੇਲੇ, ਫਿਰ ਦੂਜੀ ਗੋਲੀ ਰਾਤ ਨੂੰ ਸੌਣ ਵੇਲੇ, ਫਿਰ ਤੀਜੀ ਗੋਲੀ ਰਾਤ ਨੂੰ ਸੌਣ ਵੇਲੇ। ਉਸ ਤੋਂ ਬਾਅਦ ਤੁਹਾਡੇ ਕੋਲ ਚਾਰ ਗੋਲੀਆਂ ਬਚੀਆਂ ਨੇ, ਉਹ ਗੋਲੀ ਵੀ ਤੁਸੀਂ ਨੇ ਰਾਤ ਨੂੰ ਅਗਲੇ ਪੰਦਰਾਂ ਦਿਨਾਂ ਬਾਅਦ ਫਿਰ ਇੱਕ ਗੋਲੀ ਰਾਤ ਨੂੰ ਸੌਣ ਲੱਗੇ, ਫਿਰ ਉਸ ਤੋਂ ਬਾਅਦ ਰਾਤ ਨੂੰ ਸੌਣ ਲੱਗੇ, ਫਿਰ ਰਾਤ ਨੂੰ ਸੌਣ ਲੱਗੇ, ਫਿਰ ਰਾਤ ਨੂੰ ਸੌਣ ਲੱਗੇ। ਇਸ ਦੇ ਨਾਲ ਨਾਲ ਮੈਡੀਕਲ ਸਟੋਰ ਤੋਂ ਹਿਮਾਲਿਆ ਦਾ Liv L I V Liv fifty two ਬਵੰਜਾ, ਇਸ ਦੇ ਨਾਲ ਨਾਲ ਲਿਵ ਫਿਫਟੀ ਟੂ, ਇਹਦਾ ਇੱਕ ਸਾਲ ਤੋਂ ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ ਇਹ ਅਸੀਂ ਸਿਰਪ ਨੂੰ ਯੂਜ਼ ਕਰ ਸਕਦੇ ਹਾਂ। ਦੋ ਸਾਲ ਦੇ ਬੱਚੇ ਤੋਂ ਇਹਨੂੰ ਸਟਾਰਟ ਕਰ ਸਕਦੇ ਹਾਂ। ਇਹ ਜਿਹੜੀ ਟੈਬਲੇਟ ਦਾ ਮੈਂ ਨਾਮ ਲਿੱਤਾ, ਇਹ ਵੀ ਦੋ ਸਾਲ ਤੋਂ ਬਾਅਦ ਹੀ ਸ਼ੁਰੂ ਕਰ ਸਕਦੇ ਹੋ। ਚਾਹੇ ਬੱਚਾ ਦੋ, ਤਿੰਨ, ਚਾਰ, ਪੰਜ ਸਾਲ, ਦਸ, ਵੀਹ ਸਾਲ, ਪੰਦਰਾਂ, ਦਸ, ਪੱਚੀ, ਜਿੰਨੇ ਵੀ ਸਾਲ ਦਾ ਹੈਗਾ, ਇਹ ਟੈਬਲੇਟ ਦੋ ਸਾਲ ਤੋਂ ਉੱਪਰ ਦੇ ਬੱਚੇ ਨੂੰ ਸ਼ੁਰੂ ਕਰਨੀ ਹੈ ਅਤੇ ਸਿਰਪ ਵੀ ਦੋ ਸਾਲ ਦੇ ਬੱਚੇ ਤੋਂ ਉੱਪਰ ਨੂੰ ਹੀ ਸ਼ੁਰੂ ਕਰਨਾ ਹੈ। ਸੋ ਇਹ ਲੈਣਾ ਕਿੱਦਾਂ ਹੈ? ਬੱਚਿਆਂ ਨੂੰ ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ, ਅਤੇ ਜਿਹੜੇ ਵੱਡੇ ਨੇ ਉਹਨਾਂ ਨੇ ਦੋ ਚਮਚੇ ਸਵੇਰੇ, ਦੋ ਦੁਪਹਿਰੇ ਅਤੇ ਦੋ ਸ਼ਾਮ ਨੂੰ। ਇਸ ਦੇ ਨਾਲ ਨਾਲ ਤੁਸੀਂ ਘਰ ਦੀ ਖੁਰਾਕ ਜਿਵੇਂ ਦਾਲ, ਰੋਟੀ, ਸਬਜ਼ੀ, ਇਹਨੂੰ ਆਪਣਾ ਰੂਟੀਨ ਮਾਤਰਾ ਵਿੱਚ ਲੈਣਾ। ਇਸ ਦੇ ਨਾਲ ਨਾਲ ਤੁਸੀਂ ਪ੍ਰਤੀ ਦਿਨ ਵਿੱਚ ਕੋਈ ਨਾ ਕੋਈ ਆਪਣੀ ਡਾਈਟ ਦੇ ਵਿੱਚ ਫਰੂਟ ਯੂਜ ਇਸਤੇਮਾਲ ਕਰਨਾ। ਫਰੂਟ ਜਿਵੇਂ ਐਪਲ ਹੋ ਗਿਆ, ਸੰਤਰਾ ਹੋ ਗਿਆ, ਸੇਬ ਹੋ ਗਿਆ, ਕੇਲੇ। ਕੇਲੇ ਦਾ ਵੱਧ ਤੋਂ ਵੱਧ ਸੇਵਨ ਕਰੋ, ਕੇਲੇ ਦਾ ਵੱਧ ਤੋਂ ਵੱਧ ਸੇਵਨ ਕਰੋ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਤੁਸੀਂ ਇੱਦਾਂ ਕਰਦੇ ਹੋ ਤਾਂ ਤੁਹਾਨੂੰ ਜਿਹੜੇ ਬੱਚਿਆਂ ਨੂੰ ਖਾਧਾ ਪੀਤਾ ਨਹੀਂ ਲੱਗਦਾ, ਕਮਜ਼ੋਰ ਲੱਗਦੇ ਨੇ, ਮੈਂ ਗਰੰਟੀ ਨਾਲ ਕਹਿੰਦਾ, ਮੈਂ ਚੈਲੰਜ ਨਾਲ ਕਹਿੰਦਾ ਕਿ ਤੁਸੀਂ ਇੱਦਾਂ ਕਰੋਗੇ ਤਾਂ ਤੁਹਾਡੇ ਬੱਚੇ ਅਤੇ ਤੁਸੀਂ ਆਪ ਵੀ ਬਹੁਤ ਹੀ ਸਿਹਤ ਪੱਖੋਂ ਤੰਦਰੁਸਤ ਹੋਵੋਗੇ ਅਤੇ ਤੁਸੀਂ ਆਪਣੇ ਆਪ ਦੀਆਂ ਕਮਜ਼ੋਰੀਆਂ ਤੋਂ ਵੀ ਦੂਰ ਹੋਵੋਗੇ। ਸੋ ਮੇਰੀ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਸੁਣੋ ਅਤੇ ਉਹ 'ਤੇ ਅਮਲ ਕਰੋ ਅਤੇ ਇੱਦਾਂ ਦੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੇਰੇ ਕਿਸੇ ਵੀਰ ਭੈਣ ਦਾ ਭਲਾ ਹੋ ਸਕੇ। ਸੋ ਮੈਂ ਤੁਹਾਡਾ ਵੀਰ ਭਰਾ ਤੁਹਾਤੋਂ ਇਹ ਕਹਿੰਦਾ ਹੋਇਆ ਇਜਾਜ਼ਤ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।